ਜਲੰਧਰ ਦੇ ਲਗਾਤਾਰ ਦਿਨ ਦਿਹਾੜੇ ਕਿਹੜੀਆਂ ਲੁੱਟ ਦੇ ਮਾਮਲੇ ਸਾਹਮਣੇ ਆ ਰਹੇ ਸੀ, ਅੱਜ ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਟਰੇਸ ਕਰ ਦਿੱਤੀਆਂ ਗਈਆਂ, ਜਿਸ ਦੇ ਵਿੱਚ ਸਾਡੇ ਨਾਲ ਪੁਲਿਸ ਕਮਿਸ਼ਨਰ ਆਪਾਂ ਗੱਲਬਾਤ ਕਰਦੇ। ਸਰ, ਪਹਿਲੇ ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you.
Sir, ਅੱਜ ਕਿਹੜੇ ਪ੍ਰੈਸ ਕਾਨਫਰੰਸ ਕੀਤੀ ਹੈ?
ਤਿੰਨ ਇਸ਼ੂਜ਼ ਤੇ ਪ੍ਰੈਸ ਕਾਨਫਰੰਸ ਕੀਤੀ ਹੈ। ਪਹਿਲਾਂ ਤਾਂ ਕੁਝ ਬਲੇਰੋ ਗੱਡੀ 'ਚ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਮੁੰਡੇ ਨਿਕਲ ਰਹੇ ਸੀਗੇ ਤੇ ਕਿਸੇ ਨੂੰ ਕੁੱਟਮਾਰ ਕਰਕੇ ਖੋਹ ਕਰ ਰਹੇ ਸੀਗੇ। ਉਹ ਤਿੰਨੋਂ ਮੁੰਡੇ ਫੜ ਲਏ ਗਏ। ਇੱਕ ਪਿੰਡ ਦੇ ਰਹਿਣ ਵਾਲੇ ਹੈ, ਪੱਚੀ ਛੱਬੀ ਸਾਲ ਉਹਨਾਂ ਦੀ ਉਮਰ ਹੈ, ਵਰਿਆਮ ਪਿੰਡ ਹੈ ਤੇ ਨੌ ਪਰਚੇ ਪਹਿਲਾਂ ਵੀ ਉਹਨਾਂ ਤੇ ਦਰਜ ਹੈ। ਜੇਲ੍ਹ ਤੋਂ ਬਾਹਰ ਕੋਈ ਦੋ ਮਹੀਨੇ ਪਹਿਲੇ ਆਇਆ ਸੀਗਾ, ਕੋਈ ਤਿੰਨ ਮਹੀਨੇ, ਕੋਈ ਛੇ ਮਹੀਨੇ। ਆਪਣਾ ਇਹਨਾਂ ਦਾ ਇੱਕ ਗਰੋਹ ਸੀਗਾ, ਅਲੱਗ-ਅਲੱਗ ਇਲਾਕਿਆਂ ਇਲਾਕਿਆਂ ਤੇ, ਕਦੇ ਟੂ ਵੀਲਰ ਤੇ, ਕਦੇ ਫੋਰ ਵੀਲਰ ਤੇ, ਪੈਦਲ ਵੀ ਇਹ ਲੁੱਟ ਖੋਹ ਦੀ ਵਾਰਦਾਤਾਂ ਕਰਦੇ ਸੀਗੇ। ਨਸ਼ ਨਸ਼ਾ ਕਰਨ ਦੇ ਆਦੀ ਹੈ। ਇਹਨਾਂ ਨੂੰ ਫੜ ਲਿਆ ਗਿਆ ਹੈ ਤੇ ਹੁਣ ਤੱਕ ਵੀਹ ਦੇ ਕਰੀਬ ਵਾਰਦਾਤਾਂ ਜਿਹੜੀਆਂ ਹੈ ਪਿਛਲੇ ਦੋ ਦੋ ਤਿੰਨ ਮਹੀਨਿਆਂ ਦੀ, ਉਹ ਟਰੇਸ ਹੋਈਆਂ। ਇਹ ਤਾਂ ਰਿਪੋਰਟਡ ਹੈ, ਇੰਟਰੋਗੇਸ਼ਨ ਜਾਰੀ ਹੈ, ਹੋਰ ਵੀ ਵਾਰਦਾਤਾਂ ਟਰੇਸ ਹੋਣਗੀਆਂ।
ਤੇ ਸਰ, ਦੂਸਰਾ ਮਾਮਲਾ ਕੀ ਹੈ?
ਦੂਸਰਾ, ਕੁਝ ਦਿਨ ਪਹਿਲੇ ਓਪੀਐਮ ਅਫੀਮ ਰਿਕਵਰ ਹੋਈ ਸੀਗੀ, ਬੰਦਾ ਵੀ ਫੜਿਆ ਗਿਆ ਸੀਗਾ। ਉਹਦੀ ਫਾਰਵਰਡ ਬੈਕਵਰਡ ਲਿੰਕੇਜਸ ਤੇ ਦੋ ਕਿਲੋ ਅਫੀਮ ਹੋਰ ਬਰਾਮਦ ਹੋਈ ਹੈ। ਯੂਪੀ ਦਾ ਬਰੇਲੀ ਦਾ ਰਹਿਣ ਵਾਲਾ ਵਿਅਕਤੀ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਟ੍ਰੇਨ ਤੋਂ ਲੈ ਕੇ ਆਂਦਾ ਸੀਗਾ। ਇੱਥੇ ਕਿੱਥੇ ਦਿੰਦਾ ਸੀਗਾ, ਕਿਸ ਨੂੰ ਦਿੰਦਾ ਸੀਗਾ, ਕਿਵੇਂ ਵੇਚਦਾ ਸੀਗਾ, ਉਹ ਵੀ ਆਪਾਂ ਇਨਵੈਸਟੀਗੇਸ਼ਨ ਜਾਰੀ ਹੈ ਉਸ ਮਾਮਲੇ।
ਸਰ, ਬਾਈ ਟ੍ਰੇਨ ਦੇ ਵਿੱਚ ਹਰ ਵਾਰੀ ਜਦੋਂ ਅਫੀਮ ਲੈ ਕੇ ਆਉਂਦਾ ਸੀ, ਇੱਥੇ ਸਪਲਾਈ ਟ੍ਰੇਨ ਦੇ ਵਿੱਚੋਂ ਹੀ ਕੀਤੀ ਜਾਂਦੀ?
ਹਾਂਜੀ ਹਾਂਜੀ।
ਸਰ, ਲਗਾਤਾਰ ਟ੍ਰੇਨ ਆਪਾਂ ਗੱਲ ਕਰੀਏ ਸਟੇਸ਼ਨਾਂ ਦੇ ਉੱਤੇ ਟੀਮਾਂ ਲੱਗੀਆਂ ਹੁੰਦੀਆਂ, ਚੈਕਿੰਗਾਂ ਕੀਤੀ ਜਾਂਦੀਆਂ, ਫਿਰ ਵੀ ਕਿਹੜੀ ਹੈ ਇੱਥੇ ਆ ਕੇ ਸਪਲਾਈਆਂ?
ਨਹੀਂ, ਆਪਾਂ ਜਿਹੜੀ ਗਸ਼ਤ ਹੈ ਤੇ ਚੈਕਿੰਗ ਹੈ, ਜਿਹੜੇ ਸਾਡੇ ਸਨਿਫਰ ਡੌਗਸ ਹੈ, ਉਹਦੀ ਗਸ਼ਤ ਵੀ ਆਪਾਂ ਵਧਾ ਦਿੱਤੀ ਹੈ।
ਸਰ, ਤੀਸਰੇ ਕਿਹੜੀ ਹੈ ਤੁਹਾਡੇ ਗੋਲੀ ਦੇ ਗੋਲੀ ਮਾਮਲੇ ਦੇ ਵਿੱਚ ਤੀਸਰਾ?
ਦੂਜਾ ਬੰਦਾ ਜਿਹੜਾ ਹੈ ਰੇਕੀ ਕਰਨ ਵਾਲਾ ਗੋਲੀ ਮਾਮਲੇ 'ਚ, ਉਹ ਗ੍ਰਿਫਤਾਰ ਕੀਤਾ ਗਿਆ ਹੈ। ਇਹ ਹਰਿਆਣੇ ਦਾ ਰਹਿਣ ਵਾਲਾ ਹੈ, ਹਰਿਆਣਵੀ ਹੈ ਤੇ ਉਹਦੀ ਵੀ ਪੁੱਛਗਿੱਛ ਜਾਰੀ ਹੈ ਜੀ।
ਸਰ, ਕਿੰਨੇ ਜਾਣੇ ਸੀ ਟੋਟਲ ਇਸ ਵਾਰਦਾਤ ਦੇ ਵਿੱਚ? ਇਹ ਕਿਸ ਦਿਨ ਗੋਲੀਆਂ ਚੱਲੀਆਂ, ਇਹ ਵੀ ਉੱਥੇ ਮੌਕੇ ਤੇ?
ਨਹੀਂ, ਇਹ ਰੇਕੀ ਕਰਨ ਕਰਨ ਵਾਲਾ ਸੀਗਾ ਦੋ ਦਿਨ ਪਹਿਲਾਂ ਦੀ। ਉਸ ਦਿਨ ਤਿੰਨ ਬੰਦੇ ਸੀਗੇ, ਉਹਨਾਂ ਵਿੱਚੋਂ ਇੱਕ ਗ੍ਰਿਫਤਾਰ ਹੋ ਗਿਆ, ਬਾਕੀ ਵੀ ਗ੍ਰਿਫਤਾਰ ਹੋ ਜਾਣਗੇ।
ਤੇ ਇਹ ਸਰ, ਇਹ ਕਿਹੜੀ ਗੈਂਗ ਦੇ ਨਾਲ ਕਿਹੜਾ ਫੋ- ਕਰਦਾ?
ਇਹ ਕੌਸ਼ਲ ਗੈਂਗ ਦੇ ਨਾਲ ਹੈ ਜੀ।
ਤੇ ਸਰ, ਗੱਲ ਕਰੀਏ ਕਿਹੜਾ ਲਗਾਤਾਰ ਲੁੱਟ ਖੋਹਾਂ ਦੀਆਂ ਵਾਰਦਾਤਾਂ ਮਾਮਲੇ ਸਾਹਮਣੇ ਆ ਰਹੇ, ਭਾਵੇਂ ਐਕਟਿਵਾ ਤੇ ਵਾਰਦਾਤ ਹੁੰਦੀ ਹੈ ਹੁੰਦੀ ਹੈ, ਛੋਟੇ ਲੋਕਾਂ ਨੂੰ ਕਿਹੜੀ ਗਰ- ਵਾਰਦਾਤ ਕਰਦੇ ਹੈਗੇ ਆ ਤੇ ਟਰੇਸ ਤੇ ਕੀਤੀਆਂ ਗਈਆਂ, ਇਹ ਉਹੀ ਬੰਦੇ ਨੇ ਜੋ ਬਲੈਰੋ ਦੇ ਵਿੱਚ ਤੇ ਐਕਟਿਵਾ ਵਾਲੇ ਮਾਮਲੇ?
ਇਹ ਉਹੀ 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 ਲੋਕ ਹਨ ਜੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਦੇ ਨਾਲ, ਜੋ ਅੱਜ ਅਲੱਗ-ਅਲੱਗ ਤਿੰਨ ਮਾਮਲੇ ਕਿਹੜੇ ਟਰੇਸ ਕੀਤੇ ਗਏ ਨੇ ਤੇ ਉਹਨਾਂ ਦੇ ਵਿੱਚ ਜੇ ਲੋਕਾਂ ਨੂੰ ਕਾਬੂ ਕੀਤਾ ਗਿਆ। ਹੁਣ ਜਲੰਧਰ 'ਚ ਕਿਹੜੀਆਂ ਵਾਰਦਾਤਾਂ ਲੁੱਟ ਖੋਹਾਂ ਦੀਆਂ ਹੋ ਰਹੀਆਂ ਸੀ, ਉਹ ਹੁਣ ਉਸ ਨੂੰ ਠੱਲ ਪਾਈ ਜਾਏਗੀ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।